ਪੰਜਾਬ ਦੇ ਵਿੱਚ ਇੱਕ ਹੋਰ ਵੱਡੇ ਹਾਦਸੇ ਦੀ ਖਬਰ ਸਾਹਮਣੇ ਆਈ ਹੈ। ਦਰਅਸਲ DSP ਨਾਭਾ ਦੀ ਜਿਹੜੀ ਗੱਡੀ ਹੈ, ਉਹ ਹਾਦਸਾਗ੍ਰਸਤ ਹੋਈ ਹੈ, ਗੰਭੀਰ ਐਕਸੀਡੈਂਟ ਹੋਇਆ ਤੇ ਸੱਟਾਂ ਲੱਗੀਆਂ ਨੇ। ਦਰਅਸਲ ਦੱਸ ਦਈਏ ਕਿ DSP ਨਾਭਾ ਮਨਦੀਪ ਕੌਰ ਸਰਕਾਰੀ ਗੱਡੀ ਦੇ ਵਿੱਚ ਮੋਹਾਲੀ ਆ ਰਹੇ ਸਨ। ਏਅਰਪੋਰਟ ਰੋਡ ਦੇ ਉੱਤੇ ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। ਇਸ ਹਾਦਸੇ ਦੇ ਵਿੱਚ DSP ਨਾਭਾ ਮਨਦੀਪ ਕੌਰ ਤੇ ਉਹਨਾਂ ਦਾ ਗਨਮੈਨ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ, ਉਸਦੇ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ। ਤੇ DSP ਨਾਭਾ ਮਨਦੀਪ ਕੌਰ ਦੀ ਗੱਡੀ ਦਾ ਮੋਹਾਲੀ ਏਅਰਪੋਰਟ ਨੂੰ ਜਾਂਦਿਆਂ ਪਟਿਆਲਾ ਰਾਜਪੁਰਾ ਨੇੜੇ ਹੋਏ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ ਗੱਡੀ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ DSP ਮਨਦੀਪ ਕੌਰ 6 ਵਜੇ ਗੁਜਰਾਤ ਲਈ ਰਵਾਨਾ ਹੋਏ ਸੀ ਤੇ 31 ਅਕਤੂਬਰ ਨੂੰ ਏਕਤਾ ਦਿਵਸ ਦੀ ਪਰੇਡ ਸ਼ਾਮਲ ਹੋਏ ਸੀ ਤੇ ਉਸ ਦੇ ਗਨਮੈਨ ਦੇ ਸਿਰ ਤੇ ਸੱਟ ਲੱਗੀ ਹੈ, DSP ਦੇ ਹੱਥ ਤੇ ਫ੍ਰੈਕਚਰ ਹੋ ਗਿਆ। ਤਾਂ ਇਹ ਬੇਹੱਦ ਹੀ ਵੱਡੀ ਖਬਰ ਇਸ ਵਕਤ ਦੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਉਹ ਬਹੁਤ ਹੈਰਾਨ ਕਰ ਦੇਣ ਵਾਲੀਆਂ ਜਿਹੜੀਆਂ ਨੇ ਉਹ ਵੀ ਨਜ਼ਰ ਜਿਹੜੀਆਂ ਆ ਰਹੀਆਂ ਨੇ, ਉਹ ਜਿਹੜਾ ਕਿੱਥੇ ਕਿਹਾ ਜਾ ਰਿਹਾ ਕਿ ਜਿਹੜਾ ਹਾਦਸਾ ਹੋਇਆ ਬੇਹੱਦ ਹੀ ਭਿਆਨਕ ਹਾਦਸਾ ਜਿਹੜਾ ਵਾ ਉਹ ਦੱਸਿਆ ਜਾ ਰਿਹਾ। ਤੇ ਨਾਭਾ ਦੀ DSP ਮਨਦੀਪ ਕੌਰ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਮੋਹਾਲੀ ਏਅਰਪੋਰਟ ਜਾਂਦੇ ਸਮੇਂ ਇਹ ਘਟਨਾ ਵਾਪਰੀ ਹੈ। ਗਨਮੈਨ ਜ਼ਖਮੀ ਹੋਇਆ, DSP ਦੇ ਵੀ ਜਿਹੜੀਆਂ ਸੱਟਾਂ ਨੇ ਉਹ ਲੱਗੀਆਂ ਨੇ। ਤਾਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਹਾਦਸਾ ਜਿਹੜਾ ਉੱਥੇ ਵਾਪਰ ਗਿਆ ਔਰ ਖੌਫਨਾਕ ਮੰਜ਼ਰ ਜਿਹੜਾ ਦੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਦੇ ਉੱਤੇ ਹਾਦਸਾ ਹੋਇਆ ਔਰ DSP ਮਨਦੀਪ ਕੌਰ ਦੇ ਗਨਮੈਨ ਵੀ ਜਿਹੜੇ ਨੇ ਉਹ ਵੀ ਜ਼ਖਮੀ ਹੋਏ ਨੇ। ਗੁਜਰਾਤ ਏਕਤਾ ਦਿਵਸ ਪਰੇਡ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ, ਪਰ ਅਚਾਨਕ ਹੀ ਇਹ ਹਾਦਸਾ ਜਿਹੜਾ ਵਾ ਵਾਪਰ ਗਿਆ। ਤਾਂ ਆਏ ਦਿਨ ਪੰਜਾਬ ਦੇ ਵਿੱਚ ਇਹ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਜਿੱਥੇ ਕਿ ਵੱਡੇ ਵੱਡੇ ਅਹੁਦੇ ਤੇ ਜਿਹੜੇ ਅਫਸਰ ਨੇ, ਚਾਹੇ ਪੁਲਿਸ ਹੋਵੇ ਚਾਹੇ ਕੋਈ ਵੀ ਹੋਵੇ, ਇਹ ਹਾਦਸੇ ਵਾਪਰਦੇ ਨੇ ਪੰਜਾਬ ਦੇ ਵਿੱਚ ਤਾਂ ਬਹੁਤ ਵੱਡਾ ਸਵਾਲ ਵੀ ਇੱਕ ਖੜਾ ਹੁੰਦਾ ਹੈ। ਪਰ ਹੁਣ DSP ਦੇ ਵੀ ਸੱਟਾਂ ਲੱਗੀਆਂ ਨੇ, ਉਹਨਾਂ ਦੇ ਗਨਮੈਨ ਵੀ ਜਿਹੜੇ ਨੇ ਉਹ ਵੀ ਜ਼ਖਮੀ ਹੋਏ ਨੇ ਗੰਭੀਰ ਰੂਪ ਨਾਲ ਔਰ ਸਥਿਤੀ ਜਿਹੜੀ ਆ ਬੇਕਾਬੂ ਹੋਈ ਆ। ਤਾਂ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਇਹ ਖਬਰ ਜਿਹੜੀ ਆ ਕਾਫੀ ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ ਤੇ ਨਾਲ ਦੀ ਨਾਲ ਹੁਣ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਵੀ ਜਿਹੜਾ ਵਾ ਕਰਵਾ ਦਿੱਤਾ ਗਿਆ ਹੈ।